ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਬਣਾਉਣ ਜਾ ਰਹੇ ਹਾਂ ਤਰਬੂਜ ਦਾ ਦੋ ਤਰ੍ਹਾਂ ਦਾ ਜੂਸ। ਤੇ ਆਪਾਂ ਲਿਆ ਹੈਗਾ ਤਰਬੂਜ, ਇਹਨੂੰ ਆਪਾਂ ਅੱਧਾ ਕੱਟਾਂਗੇ। ਆਪਾਂ ਇਹਨੂੰ ਕਿਸ ਤਰ੍ਹਾਂ ਵੀ ਕੱਟ ਸਕਦੇ ਹਾਂ, ਕਿਉਂਕਿ ਬਹੁਤ ਵੱਡਾ ਹੈ। ਤੇ ਆਪਾਂ ਇਹ ਇੱਕ ਪੀਸ ਲੈ ਲਵਾਂਗੇ, ਇੱਕ ਆਪਾਂ ਹਟਾ ਦਿੰਨੇ ਹਾਂ। ਇਹਨੂੰ ਆਪਾਂ ਹੁਣ ਇਸ ਤਰ੍ਹਾਂ ਕੜਛੀ ਦੀ ਮਦਦ ਨਾਲ ਐ ਕਰਕੇ ਇਹ 'ਚ ਪਾ ਲੈਂਦੇ ਮਿਕਸੀ ਜੱਗ 'ਚ। ਗਰਮੀਆਂ ਵਾਸਤੇ ਬਹੁਤ ਵਧੀਆ ਜੂਸ ਬਣਦਾ ਜੀ। ਆਪਾਂ ਤਾਂ ਐਵੇਂ ਵੀ ਖਾ ਸਕਦੇ ਹਾਂ, ਪਰ ਜੂਸ ਬਣਾ ਕੇ ਵੀ ਪੀ ਸਕਦੇ ਹਾਂ। ਕਦੇ ਜੂਸ ਬਣਾ ਲਈਏ, ਕਦੇ ਇਸ ਤਰ੍ਹਾਂ ਖਾ ਲਈਏ, ਬਹੁਤ ਵਧੀਆ ਲੱਗਦਾ, ਇੰਜੋਏ ਹੋ ਜਾਂਦਾ ਨਾਲੇ। ਦੇਖੋ ਜੀ, ਪਲਪ ਵੀ ਬਹੁਤ ਹੈ ਵਿੱਚ। ਤੇ ਆਪਾਂ ਜਿਹੜਾ ਆਹ ਕਲਰ ਵਾਲਾ ਪਲਪ ਜਿਹਾ ਸਾਰਾ ਵਿੱਚੋਂ ਲਾਹ ਲੈਂਦੇ ਹਾਂ। ਆਪਾਂ ਨੂੰ ਗਰਮੀਆਂ ਵਾਸਤੇ ਮਿਲਿਆ ਬਹੁਤ ਵਧੀਆ ਤੋਹਫਾ, ਤਾਂ ਆਪਾਂ ਨੂੰ ਖਾਣਾ ਚਾਹੀਦਾ। ਚਲੋ ਜੀ, ਆਹ ਹੋ ਗਿਆ ਖਾਲੀ। ਲਓ ਜੀ, ਆਹ ਹੋ ਗਿਆ ਆਪਣਾ ਪਲਪ। ਤੇ ਇਹਨੂੰ ਆਪਾਂ ਹੁਣ ਗ੍ਰਾਈਂਡ ਕਰ ਲੈਂਦੇ ਹਾਂ। ਆਹ ਲਓ ਜੀ, ਆਪਾਂ ਗ੍ਰਾਈਂਡ ਕਰ ਲਿਆ, ਆਪਣਾ ਮਿਸ਼ਰਣ ਹੋ ਗਿਆ ਤਿਆਰ। ਵੇਖੋ ਜੀ, ਇਹਨੂੰ ਆਪਾਂ ਹੁਣ ਜੱਗ 'ਚ ਪਾਉਣ ਲੈਂਦੇ ਹਾਂ। ਇਹਨੂੰ ਆਪਾਂ ਇਸ ਤਰ੍ਹਾਂ ਹਿਲਾ ਲਾਂਗੇ। ਇਹਦੇ ਕੁਛ ਕੁ ਬੀਜ ਵੀ ਵਿੱਚੇ ਕਰੈਸ਼ ਹੋ ਜਾਂਦੇ ਆ ਜੀ, ਚਲੋ ਵਧੀਆ ਹੁੰਦੇ ਆ ਉਹ ਵੀ, ਉਹਨਾਂ ਦੇ ਵੀ ਗਿਰੀ ਜਿਹੀ ਨਿਕਲ ਜਾਂਦੀ ਹੈ, ਉਹ ਤਾਂ ਆਪਾਂ ਖਾਂਦੇ ਨਹੀਂ ਹੈਗੇ। ਇਹਨੂੰ ਆਪਾਂ ਇਸ ਤਰ੍ਹਾਂ ਕਰ ਕਰਕੇ ਆਹ ਨਿਕਾਲ ਲਵਾਂਗੇ ਜੂਸ ਸਾਰਾ, ਕਿਉਂਕਿ ਜੂਸ ਹੀ ਹੈ ਇਹਦੇ ਵਿੱਚ, ਥੋੜ੍ਹਾ ਜਿਹਾ ਰਹਿ ਜਾਂਦਾ ਗ੍ਰਾਈਂਡਰ 'ਚ।
ਲਓ ਜੀ, ਇਸ ਤਰ੍ਹਾਂ ਰਹਿ ਗਿਆ, ਇਹਨੂੰ ਆਪਾਂ ਹਟਾ ਦਿੰਨੇ ਹਾਂ ਹੁਣ। ਤਾਂ ਲਏ ਜੀ ਆਪਾਂ ਦੋ ਗਲਾਸ। ਇਹਦੇ 'ਚ ਆਪਾਂ ਤਾਂ ਘੱਟ ਪਾਏ, ਇਹ 'ਚ ਆਪਾਂ ਦੁੱਧ ਪਾਵਾਂਗੇ, ਇੱਕ 'ਚ ਦੁੱਧ ਪਾਵਾਂਗੇ, ਇਹਦੇ 'ਚ ਆਪਾਂ ਦੂਜਾ ਬਣਾਵਾਂਗੇ ਨਿੰਬੂ ਪਾ ਕੇ। ਆ ਜਿਹੜੇ 'ਚ ਆਪਾਂ ਪੂਰਾ ਗਲਾਸ ਵਾਲੇ 'ਚ ਆਪਾਂ ਪਾਵਾਂਗੇ ਜੀ ਗੂੰਦ ਕਤੀਰਾ, 2 ਚਮਚ ਪਾ ਦਾਂਗੇ। ਬਹੁਤ ਵਧੀਆ ਬਣਦਾ ਜੀ। ਤੇ ਆਪਾਂ ਥੋੜ੍ਹਾ ਜਿਹਾ ਪਾਵਾਂਗੇ ਜੀਰਾ ਪਾਊਡਰ, ਭੁੰਨਿਆ ਹੋਇਆ ਜੀਰਾ ਤੇ ਕਾਲੀ ਮਿਰਚ। ਥੋੜ੍ਹਾ ਜਿਹਾ ਪਾਵਾਂਗੇ ਜੀ ਨਮਕ, ਕਾਲਾ ਨਮਕ ਤੇ ਕਾਲੀ ਮਿਰਚ। ਆਪਾਂ ਦੁੱਧ ਵਾਲਾ ਪਾਸੇ ਹਟਾ ਦਿੰਦੇ ਹਾਂ, ਕਿਉਂਕਿ ਆਪਾਂ ਇਹਦੇ ਵਿੱਚ ਨਿਚੋੜਨ ਲੱਗੇ ਨਿੰਬੂ ਥੋੜ੍ਹਾ ਜਿਹਾ, ਜੇ ਉਹਦੇ 'ਚ ਪੈ ਗਿਆ ਤਾਂ ਫਿਰ ਦੁੱਧ ਫਟ ਜੂਗਾ। ਤੇ ਆਪਾਂ ਇੱਕ ਲਿਆ ਨਿੰਬੂ, ਤਾਂ ਆਪਾਂ ਇਹ 'ਚ ਹਲਕਾ ਜਿਹਾ ਨਿਚੋੜ ਦਿੰਦੇ ਹਾਂ, ਥੋੜ੍ਹਾ ਪਾਵਾਂਗੇ, ਜ਼ਿਆਦਾ ਨਹੀਂ ਪਾਉਂਦੇ, ਇੰਨਾ ਕੁ ਪਾਵਾਂਗੇ ਜੀ। ਚਲੋ ਜੀ, ਆਪਾਂ ਪਾਉਂਦੇ ਉਹਦੇ ਵਿੱਚ ਬਰਫ਼। ਬਰਫ਼ ਆਪਾਂ ਪਾ ਲੈਂਦੇ ਹਾਂ ਜੀ, ਠੰਡਾ ਠੰਡਾ ਵਧੀਆ ਲੱਗਦਾ। ਤੇ ਚਲੋ ਜੀ, ਆਪਾਂ ਹੁਣ ਦੂਜਾ ਗਲਾਸ ਤਿਆਰ ਕਰਦੇ। ਹੁਣ ਆਪਾਂ ਇਹਨੂੰ ਥੋੜ੍ਹਾ ਜਿਹਾ ਸਾਈਡ 'ਤੇ ਕਰ ਦਿੰਦੇ ਹਾਂ। ਆਪਣਾ ਹੈਗਾ ਦੁੱਧ ਵਾਲਾ, ਆਪਾਂ ਇਹਦੇ ਵਿੱਚ ਕੁਛ ਨਹੀਂ ਪਾਇਆ ਹੈਗਾ ਹੋਰ। ਤੇ ਇਹਦੇ 'ਚ ਪਾਉਂਦੇ ਆਪਾਂ ਦੁੱਧ। ਤੇ ਆਪਾਂ ਹੁਣ ਇਹਨੂੰ ਨਾ ਥੋੜ੍ਹਾ ਜਿਹਾ ਆਪਾਂ ਇਹ 'ਚ ਮਿੱਠਾ ਪਾਵਾਂਗੇ, ਕਿਉਂਕਿ ਜੇ ਆਪਾਂ ਦੁੱਧ ਪਾਇਆ। ਤੇ ਆਪਾਂ ਇਹਨੂੰ ਦੁਬਾਰਾ ਜੱਗ 'ਚ ਪਾ ਲੈਂਦੇ ਹਾਂ।
ਜੱਗ 'ਚ ਪਾ ਕੇ ਤੇ ਆਪਾਂ ਇਹ 'ਚ 2 ਚਮਚ ਪਾਉਣੇ ਹੈਗੇ ਸ਼ੱਕਰ ਦੇ। ਆਪਾਂ ਪਾਈਏ ਸ਼ੱਕਰ। ਤੇ ਆਪਾਂ ਇਹਨੂੰ ਥੋੜ੍ਹਾ ਜਿਹਾ ਗ੍ਰਾਈਂਡ ਕਰ ਲੈਂਦੇ ਹਾਂ। ਆਪਾਂ ਇਹਨੂੰ ਫਿਰ ਤੋਂ ਜੱਗ 'ਚ ਪਾਉਣ ਲੈਂਦੇ ਹਾਂ। ਜੇ ਸ਼ੱਕਰ ਥੋੜ੍ਹੀ ਬਹੁਤ ਰਹਿ ਗਈ ਹੋਊ ਤਾਂ ਉਹ ਆਪਣੇ ਇਹਦੇ 'ਚ ਆ ਜਾਊਗੀ ਛਾਨਣੀ 'ਚ, ਜਾਂ 'ਚ ਰਹਿ ਗਈ ਕੁਛ ਕੁ ਜੱਗ 'ਚ। ਇਹਨੂੰ ਕਰਦੇ ਹਾਂ ਸਾਈਡ 'ਤੇ। ਆਪਾਂ ਉਹੀ ਗਲਾਸ ਰੱਖ ਲਿਆ ਤੇ ਆਪਾਂ ਇਹਦੇ ਵਿੱਚ ਆਹ ਜੂਸ ਪਾਤਾ ਹੈ। ਤੇ ਆਪਾਂ ਇਹਦੇ ਵਿੱਚ ਵੀ ਹੁਣ ਬਰਫ਼ ਦੇ ਪੀਸ ਪਾ ਦਾਂਗੇ। ਹੌਲੀ ਹੌਲੀ ਕਰਕੇ ਪਾ ਦਿੰਦੇ ਕਿ ਵਿੱਚ ਛਿੱਟੇ ਨਾ ਪੈਣ। ਆਹ ਲਓ ਜੀ, ਆਪਾਂ ਇਹਦੇ ਵਿੱਚ ਗੂੰਦ ਕਤੀਰਾ ਵੀ ਪਾ ਸਕਦੇ ਹਾਂ, ਪਰ ਆਪਾਂ ਹੁਣ ਅਲੱਗ-ਅਲੱਗ ਦੱਸਿਆ ਕਿਉਂਕਿ ਜਾਂ ਦੁੱਧ ਵਾਲਾ ਆ, ਨਿੰਬੂ ਵਾਲਾ। ਆਹ ਦੇਖੋ ਜੀ, ਇਸ ਤਰ੍ਹਾਂ ਬਣਿਆ, ਬਹੁਤ ਹੀ ਵਧੀਆ ਬਣਦਾ ਜੀ। ਚਲੋ ਜੀ, ਟਰਾਈ ਕਰਿਓ ਗਰਮੀ 'ਚ ਤੇ ਮੇਰੀ ਵੀਡੀਓ ਕਿਵੇਂ ਲੱਗੀ ਤਾਂ ਕਮੈਂਟ ਜ਼ਰੂਰ ਕਰਿਓ। ਤੇ ਗਰਮੀ 'ਚ ਜ਼ਰੂਰ ਟਰਾਈ ਕਰਦੇ ਰਹਿਣਾ ਚਾਹੀਦਾ ਸਾਨੂੰ ਇਹੋ ਜਿਹੀਆਂ ਚੀਜ਼ਾਂ ਜੋ ਸਰੀਰ ਨੂੰ ਠੰਡਕ ਦੇਣ। ਤੇ ਚਲੋ ਜੀ, ਆਇਓ ਪੀਓ ਤੁਸੀਂ ਵੀ। ਦੇਖੋ ਇਹ ਕਿੰਨਾ ਵਧੀਆ ਬਣਿਆ। ਚਲੋ ਜੀ, ਮਿਲਦੇ ਹਾਂ ਕਿਸੇ ਨਵੀਂ ਵੀਡੀਓ 'ਚ ਤੇ ਕਮੈਂਟ ਜ਼ਰੂਰ ਕਰਿਓ ਜੀ। ਮੇਰੀ ਵੀਡੀਓ ਪੂਰੀ ਦੇਖਿਆ ਕਰੋ ਜੀ, ਆਪਦਾ ਬਹੁਤ ਬਹੁਤ ਧੰਨਵਾਦ ਹੋਊਗਾ ਜੀ। ਤੇ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰ ਦਿਓ। ਜੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ subscribe, ਸ਼ੇਅਰ, ਲਾਈਕ ਜ਼ਰੂਰ ਕਰਨਾ ਜੀ। ਚਲੋ ਜੀ, ਮਿਲਦੇ ਹਾਂ ਕਿਸੇ ਨਵੀਂ ਵੀਡੀਓ 'ਚ।